ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਦੋਸਤੋ? ਕੋਲਕਾਤਾ ਦੇ ਵਿੱਚ ਜਿਹੜੀ ਡਾਕਟਰਨੀ ਭੈਣ ਦਾ ਰੇਪ ਹੋਇਆ, ਉਹ ਬਹੁਤ ਹੀ ਦੁਖਦਾਈ ਤੇ ਸ਼ਰਮਨਾਕ ਘਟਨਾ। ਤੇ ਆਪਾਂ ਅੱਜ ਨਾ ਮਾਲਵੇ ਏਰੀਏ ਦੇ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਪਹੁੰਚੇ ਹੋਏ ਹਾਂ। ਇਸ ਪਿੰਡ ਵਿੱਚ ਨੌਜਵਾਨਾਂ ਨੇ ਕੋਲਕਾਤਾ ਦੇ ਵਿੱਚ ਹੋਈ ਦੁਖਦਾਈ ਘਟਨਾ ਦੇ ਵਿਰੋਧ ਦਰਜ ਕਰਾਉਣ ਲਈ ਇੱਕ ਜਾਗਰੂਕਤਾ ਮਾਰਚ ਕੱਢਿਆ। ਇਸ ਦੁਖਦਾਈ ਘਟਨਾ ਨੂੰ ਲੈ ਕੇ ਪਿੰਡ ਦੇ ਲਗਭਗ ਸਾਰੇ ਨੌਜਵਾਨ ਸ਼ਾਮਲ ਸੀ। ਇਸ ਦੁਖਦਾਈ ਘਟਨਾ ਨੂੰ ਲੈ ਕੇ ਹੁਣ ਆਪਾਂ ਸੁਣਦੇ ਹਾਂ ਇਸ ਪਿੰਡ ਦੇ ਨੌਜਵਾਨਾਂ ਦੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਕੁਝ ਦਿਨਾਂ ਤੋਂ ਆਪਾਂ ਨਿਊਜ਼ ਤੇ ਦੇਖ ਹੀ ਰਹੇ ਹਾਂ ਜੋ ਬਹੁਤ ਹੀ ਮੰਦਭਾਗੀ ਘਟਨਾ ਸਾਡੀ ਡਾਕਟਰ ਭੈਣ ਨਾਲ ਹੋਈ ਹੈ, ਔਰ ਇਹ ਘਟਨਾ ਕੋਈ ਪਹਿਲੀ ਵਾਰ ਨਹੀਂ ਹੋਈ ਹੈ। ਇਸ ਤੋਂ ਪਹਿਲਾਂ ਵੀ ਬੜੀਆਂ ਭੈਣਾਂ ਨਾਲ, ਧੀਆਂ ਨਾਲ ਇਹ ਕੁਕਰਮ ਹੋਇਆ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਤੇ ਮਾੜੀ ਗੱਲ ਹੈ। ਇਹਦੇ ਵਿੱਚ ਕਸੂਰ ਦੇਖਿਆ ਜਾਵੇ ਤਾਂ ਸਰਕਾਰ ਅਤੇ ਸਾਡੇ ਸਮਾਜ ਦੋਨਾਂ ਦਾ ਹੀ ਹੈ। ਸਮਾਜ ਦੇ ਵਿੱਚ ਜਾਗਰੂਕਤੀ ਨਾ ਹੋਣ ਕਰਕੇ ਵੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਔਰ ਇਹ ਜਿਹੀਆਂ ਘਟਨਾਵਾਂ ਆਸਾਨੀ ਨਾਲ ਤਾਂ ਹੁੰਦੀਆਂ ਨੇ ਕਿਉਂਕਿ ਸਰਕਾਰ ਇਹਦੇ ਵਿੱਚ ਕਿਤੇ ਨਾ ਕਿਤੇ ਢਿੱਲੀ ਰਹਿੰਦੀ ਹੈ। ਔਰ ਇਹ ਜੋ ਬਹੁਤ ਮੰਦਭਾਗੀ ਘਟਨਾ ਹੈ, ਇਹਦੇ ਵਾਸਤੇ ਸਾਡੇ ਡਾਕਟਰ ਭੈਣ ਭਰਾਵਾਂ ਨੂੰ ਹੜਤਾਲਾਂ ਤੱਕ ਕਰਨੀਆਂ ਪੈ ਰਹੀਆਂ ਨੇ ਇਹਦੇ ਲਈ ਇਨਸਾਫ ਲੈਣ ਵਾਸਤੇ। ਔਰ ਜੋ ਪੰਜਾਬ ਹੈ, ਉਹ ਹਮੇਸ਼ਾ ਹੀ ਜੋ ਮਾੜੇ ਪੱਖ ਤੇ ਰਿਹਾ ਹੈ, ਉਸ ਦੀ ਹਮੇਸ਼ਾ ਸਹਾਇਤਾ ਲਈ ਖੜਾ ਹੈ। ਔਰ ਜਿੰਨੇ ਵੀ ਸਾਡੇ ਡਾਕਟਰ ਭੈਣ ਭਰਾ ਨੇ, ਅੱਜ ਉਹ ਇਨਸਾਫ ਦੀ ਗੁਹਾਰ ਲਾ ਰਹੇ ਨੇ ਸਰਕਾਰ ਤੋਂ, ਤੇ ਸਾਰਾ ਹੀ ਪੰਜਾਬ ਉਹਨਾਂ ਨਾਲ ਖੜਾ ਹੈ। ਮੈਂ ਤੇ ਮੇਰੇ ਦੋਸਤ ਪਿੰਡ ਭੁੱਲਰ ਦੇ ਜਿੰਨੇ ਵੀ ਮੇਰੇ ਬੇਲੀ ਨੇ, ਉਹ ਸਾਰੇ ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ, ਡਾਕਟਰਸ ਨੂੰ, ਸਾਡੀਆਂ ਭੈਣਾਂ ਨੂੰ, ਭਰਾਵਾਂ ਨੂੰ, ਅਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਭੈਣ ਨੂੰ ਜਸਟਿਸ ਦਿੱਤਾ ਜਾਵੇ ਤੇ ਅੱਗੇ ਤੋਂ ਵੀ ਕਾਨੂੰਨੀ ਵਿਵਸਥਾ ਜਿਹੜੀ ਉਹ ਇੰਨੀ ਕੁ ਜ਼ਿਆਦਾ ਮਜ਼ਬੂਤ ਕੀਤੀ ਜਾਵੇ ਕਿ ਅੱਗੇ ਤੋਂ ਕਿਸੇ ਵੀ ਭੈਣ ਨੂੰ ਜਾਂ ਕਿਸੇ ਧੀ ਨੂੰ ਇਸ ਮਾੜੇ ਹਾਲਾਤ ਦੇ ਵਿੱਚੋਂ ਨਾ ਲੰਘਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।